ਬੁੱਲਾ ਨਹੀਂ ਭੁੱਲਾ। ਬੁੱਲ੍ਹੇ ਸ਼ਾਹ ਸੱਯਦ ਸੀ। ਉਹਦੀ ਬਰਾਦਰੀ ਵਿੱਚ ਕਿਸੇ ਦਾ ਵਿਆਹ ਸੀ। ਬੁੱਲ੍ਹੇ ਸ਼ਾਹ ਨੇ ਆਪਣੇ ਪੀਰ ਇਨਾਇਤ ਸ਼ਾਹ ਦੀ ਸੇਵਾ ਵਿੱਚ ਅਰਜ਼ ਕੀਤੀ, "ਹਜ਼ਰਤ, ਸਾਡੇ ਘਰ ਵਿਆਹ ਹੈ, ਦਰਸ਼ਨ ਦੇਣ ਦੀ ਕਿਰਪਾਲਤਾ ਕਰੋ।" ਇਨਾਇਤ ਸ਼ਾਹ ਦੀ ਸੇਵਾ ਵਿੱਚ ਇੱਕ ਅਰਾਈਂ ਲੜਕਾ ਰਹਿੰਦਾ ਸੀ। ਉਹਨਾਂ ਨੇ ਉਹਨੂੰ ਭੇਜ ਦਿੱਤਾ। ਬਰਾਦਰੀ ਵਾਲਿਆਂ ਨੇ ਉਹਨੂੰ ਅਰਾਈਂ ਸਮਝ ਕੇ ਉਹਦੀ ਪੂਰੀ ਇੱਜ਼ਤ ਨਾ ਕੀਤੀ। ਜੇ ਉਹ ਉਹਨੂੰ ਇਨਾਇਤ ਸ਼ਾਹ ਦਾ ਰੂਪ ਸਮਝਦੇ ਤਾਂ ਸਭ ਕੁਝ ਕਰਦੇ। ਕਹਿੰਦੇ ਨੇ ਕਿ ਅਸੀਂ ਸੱਯਦ, ਇਹ ਅਰਾਈਆਂ ਦਾ ਲੜਕਾ, ਅਸੀਂ ਇਹਨੂੰ ਕੀ ਸਮਝਦੇ ਹਾਂ? ਵਿਆਹ ਤੋਂ ਫਾਰਗ ਹੋ ਕੇ ਉਸ ਅਰਾਈਂ ਨੇ ਆਪਣੇ ਪੀਰ ਇਨਾਇਤ ਸ਼ਾਹ ਨੂੰ ਸਾਰੀ ਹਾਲਤ ਜਾ ਸੁਣਾਈ। ਉਹਨਾਂ ਨੇ ਨਾਰਾਜ਼ ਹੋ ਕੇ ਕਿਹਾ ਕਿ ਇਸ ਬੁੱਲ੍ਹੇ ਸ਼ਾਹ ਨਿਕੰਮੇ ਦਾ ਪਾਣੀ ਵੀ ਨਹੀਂ ਪੀਣਾ। ਇੰਨਾ ਕਹਿਣਾ ਸੀ ਕਿ ਬੁੱਲ੍ਹੇ ਸ਼ਾਹ ਦਾ ਸਾਰਾ ਨਾਮ ਦਾ ਰੰਗ ਉਤਰ ਗਿਆ। ਖਾਲੀ ਦਾ ਖਾਲੀ ਰਹਿ ਗਿਆ। ਰੋਂਦਾ ਰੋਂਦਾ ਇਨਾਇਤ ਸ਼ਾਹ ਦੇ ਪਾਸ ਆਇਆ, ਅਰਜ਼ ਕੀਤੀ, "ਮੈਨੂੰ ਬਖਸ਼ੋ।" ਇਨਾਇਤ ਸ਼ਾਹ ਨੇ ਪੁੱਛਿਆ, "ਕੀ ਤੂੰ ਬੁੱਲ੍ਹਾ ਹੈਂ?" ਬੋਲਿਆ, "ਬੁੱਲਾ ਨਹੀਂ ਭੁੱਲਾ।" ਬਹੁਤ ਪਛਤਾਵਾ ਕਰਨ ਤੋਂ ਬਾਅਦ ਉਹਨਾਂ ਨੇ ਫੇਰ ਉਹਨੂੰ ਪਹਿਲੀ ਹਾਲਤ ਦੀ ਬਖਸ਼ਿਸ਼ ਕਰ ਦਿੱਤੀ। ਫ਼ਕੀਰਾਂ ਦੀ ਹਰ ਗੱਲ ਵਿੱਚ ਰਮਜ਼ ਹੁੰਦੀ ਹੈ।